ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਕੀਤਾ ਜਾਂਦਾ ਜੀ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਤਰਨਤਾਰਨ ਸਾਹਿਬ ਹੀ। ਠੀਕ ਆ ਸੱਜਣੋ, ਤੇ ਇਸ ਘਰ ਤੋਂ ਅੱਗੇ ਵੀ ਵੀਡੀਓ ਬੜੇ ਆਪਣੇ ਚੈਨਲ ਤੇ ਅਪਲੋਡ ਨੇ। ਉਦੋਂ ਪਹਿਲਾਂ ਰਿਕੁਐਸਟ ਬੇਨਤੀ ਕਰਦੇ ਹਾਂ, ਕਿਤਿਓਂ ਵੀ ਖਰੀਦਦਾਰੀ ਸੱਜਣੋ ਕਰਦੇ ਜੇ, ਜਰੂਰ ਆਪਣੀ ਨਰਖ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ ਫਰਜ਼ ਹੈ ਤੁਹਾਡਾ, ਸਾਡਾ ਕੰਮ ਹੈ ਵੀਡੀਓ ਬਣਾਉਣਾ। ਆਸ ਕਰਦੇ ਹਾਂ ਜੋ ਵੀ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਆਓ ਲਈਏ ਵਧੇਰੇ ਜਾਣਕਾਰੀ ਵੀਰ ਤੋਂ ਲੈ ਕੇ ਦਈਏ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜਾਂਦਾ ਜੀ। ਤੇ ਲਈਏ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਪੰਨੂ ਸਾਹਿਬ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ ਆਪਣਾ।
ਵਧੀਆ ਜੀ। ਅੱਜ ਵਧਾਈ ਦੇ ਪਾਤਰ ਜੀ, ਪੀਸ ਕੋਕੇ ਹੀ ਆ ਹੈਂ, ਦੋਵੇਂ ਝੋਟੀਆਂ ਏ ਤੇ ਜ਼ਿਆਦਾਤਰ ਮਾਲ ਅੱਜ ਕੱਲ ਮਿਲਦਾ ਥੋੜਾ ਖੋਲਾ ਟਾਈਪ ਜਿਹਾ ਹਨਾ, ਮਾਲ ਘੱਟ ਸ਼ੋਰ ਤੇ ਬਾਕੀ ਸੋਇਆ ਮਾਲ ਜਿਹੜਾ ਬਿਲਕੁਲ ਘੱਟ ਲੱਭਦਾ ਏ ਤੇ ਗੱਬਣ ਗੁੱਬਣ ਮਾਲ ਜਿਹੜਾ ਜ਼ਿਆਦਾ ਲੱਭਦਾ ਏ।
ਬੱਦਲ। ਹਾਂਜੀ ਹਾਂਜੀ। ਕੋਕੇ ਜੀ, ਕੋਕੇ ਜਮਾ ਕੋਕੇ। ਹਾਂਜੀ ਹਾਂਜੀ। ਇੱਕ ਇੱਕ ਕਸਮਾਂ ਮਿਲਦਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੋਲਾ ਟਾਈਪ ਜਿਹਾ ਮਿਲਦਾ, ਝੋਟੀਆਂ ਦੋਵੇਂ ਹੀ। ਹਾਂ, ਗੱਬਣ ਜ਼ਿਆਦਾ।
ਠੀਕ ਆ, ਤੇ ਅੱਜ ਦੋਵੇਂ ਪੀਸ ਚੰਗੇ ਚੁਣਵੇਂ ਜੇ ਤੁਹਾਂ ਲਿਆਂਦੇ ਆ, ਵਧੀਆ ਏ ਤੇ ਨੀਲੀ ਰਾਵੀ ਦੇ ਜਾਪਦੇ ਹਨਾ।
ਹਾਂਜੀ ਹਾਂਜੀ। ਨੀਲੀ ਰਾਵੀ, ਨੀਲੀ ਰਾਵੀ।
ਕਿੱਥੋਂ ਲਿਆਂਦੀਆਂ, ਕਿੱਧਰ ਦੀਆਂ ਏ?
ਇਹ ਜੀ ਆਸਲਾਂ ਦੀਆਂ, ਆਸਲ ਪੂਰੇ ਉਧਰ ਹੀ ਜਾਈਦਾ।
ਉਧਰੋਂ ਲਈਆਂ ਜੇ। ਆਹ ਬੜੀ ਦੂਰ ਚੱਲ ਜਾਂਦੇ ਜੇ, ਮਾਰ ਜਾਂਦੇ ਡਾਰੀ।
ਹਾਂ, ਸਾਡਾ ਕੰਮ ਹੀ ਤੁਹਾਨੂੰ ਪਤਾ, ਜੋ ਵਪਾਰ ਦਾ ਕੰਮ ਹੈ, ਜਾਣਾ ਪੈਂਦਾ।
ਠੀਕ ਆ, ਜੋੜਾ ਹੀ ਝੋਟੀਆਂ ਦਾ ਆ ਗਿਆ।
ਹਾਂਜੀ, ਜੋੜਾ ਹੀ ਜੀ, ਜੋੜਾ ਹੀ।
ਹੂੰ
ਇਹਦਾ ਸਿੰਗ ਵੇਖੋ, ਕੋਕੀ ਐਨ ਜੜੇ ਪਏ ਆ।
ਨਹੀਂ ਵਾਕਿਆ ਹੀ ਕੋਕਾ ਏ, ਸੋਹਣੀ ਹੈ ਹਨਾ, ਬਿੱਲੀ ਮਣਕੀ ਅੱਖ, ਨਿੱਕਾ ਜਿਹਾ ਸਿੰਗ ਤੇ ਪਿੱਛੋਂ ਦੇ ਕਰਮਾਂ ਵਾਲੀ ਮੈਂ ਨਾ ਪਾਉ ਖੋਲ ਕੇ ਵਿਖਾ।
ਹਾਂਜੀ, ਦਿੱਲੀ ਬਣ ਗਈ। ਠੰਡੀ ਧੀਰੀ ਬੜੀ ਆ।
ਅੱਛਾ ਕਿਆ ਬਾਤਾਂ ਹੈ।
ਹਾਂ
ਨਹੀਂ ਗੱਲ ਠੀਕ ਆ, ਗੱਲ ਇਦਾਂ ਬਣਦੀ ਠੰਡੀ ਧੀਰੀ ਹੋਵੇ।
ਹਾਂ।
ਖੋਲ ਕੇ ਤੋਰਾ ਚੈੱਕ ਕਰਾਈਏ ਸੱਜਣ। ਲਓ ਭਾਈ ਨਾੜੂ ਗਿੱਲਾ, ਕਿੰਨਾ ਕੁ ਦਿਨ ਹੋ ਗਏ ਹੋਣਗੇ ਇਹਨੂੰ ਸੂਈ ਨੂੰ?
ਇਹ ਤੀਜਾ ਦਿਨ ਹੋਇਆ ਸੂਈ ਨੂੰ, ਤੀਜਾ ਦਿਨ।
ਅੱਜ ਤੀਜਾ ਦਿਨ ਹੋ ਗਿਆ ਏ, ਫਿਰ ਬੌਲੇ ਤੋਂ ਸਟਾਰਟਿੰਗ ਆ।
ਬੌਲੇ ਸਟਾਰਟਿੰਗ ਆ, ਅੱਠ ਕਿਲੋ ਠੰਡਾ ਬੋਲਾ ਹੈਗਾ।
ਕਿੰਨਾ ਕੁ ਬੌਲਾ ਇਹ ਤੋਰੋ ਕਰਾਈਏ ਤੋਰਾ ਚੈੱਕ। ਲਓ ਭਾਈ ਸੱਜਣੋ, ਅੱਠ ਕਿਲੋ ਭਾਊ ਕਹਿੰਦਾ ਬੌਲੇ ਤੋਂ ਸਟਾਰਟਿੰਗ ਆ, ਨਾੜੂ ਨਾਲ ਹੀ ਵੇਖ ਲਓ ਬੱਚੇ ਦਾ ਹੀ ਲੈਂਦੇ ਆ। ਠੀਕ ਆ, ਤੇ ਮੈਂ ਚੰਗੀ ਆ, ਥੱਬਾ ਹੀ ਲਾਈ ਬੈਠੀ ਕਰਮਾਂ ਵਾਲੀ। ਇਹ ਵੇਹਨੇ ਆ ਕਿੰਦੇ ਘਰ ਦਾ ਸ਼ਿੰਗਾਰ ਬਣਦੀ ਆ, ਪਤਲੇ ਚੰਮ ਦੀ ਜਾਪਦੀ ਆ, ਬਰੀਕੀ ਬਰੂਕੀ ਬੜੀ ਕੱਟੀ ਨੂੰ। ਲਓ ਸੱਜਣੋ, ਤੋਰਾ ਵੀ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ। ਲਾਇਓ ਪੰਨੂ ਸਾਹਿਬ ਮੋੜ ਲਿਓ, ਬਾਕੀ ਲੇਵਾ ਦੇਖ ਲਓ।
ਸੰਧੂ ਸਾਹਿਬ ਓਕੇ ਆ ਜਮਾ ਹੀ, ਜਮਾ ਹੀ ਕੋਕੇ ਆ।
ਕੋਕੇ ਆ ਨਹੀਂ ਪੀਸ ਜਿਵੇਂ ਐਵੇਂ ਨਹੀਂ ਕਰਨੀ ਚਾਹੀਦੀ, ਜਿਹੜੀ ਚੀਜ਼ ਚੰਗੀ ਆ ਉਹਨੂੰ ਚੰਗਾ ਹੀ ਆਖਣਾ ਚਾਹੀਦਾ ਹਨਾ।
ਹਾਂਜੀ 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 ਹਾਂਜੀ।
ਪੀਸ ਦੋਵੇਂ ਚੰਗੇ ਆ।
ਲਓ ਜੀ, ਕੱਟਿਆ ਨਾੜੂ ਵਾਲੇ ਕੱਟਾ ਤੇ ਆ ਵੇਖੋ ਮਗਰੋਂ ਪੰਡ ਲਾਈ ਬੈਠੀ ਕਰਮਾਂ ਵਾਲੀ ਲੇਵੇ ਦੀ, ਤੇ ਫਿਰ ਪੱਧਰ ਪੁੱਧਰ ਬੜਾ ਥਣ ਲੇਵਾ ਕਰਮਾਂ ਵਾਲੀ ਲੱਗਾ, ਚੰਮ ਵੀ ਪਤਲਾ।
ਕੱਟੇ ਮਗਰ ਦੋ ਦੇ ਕੱਟੇ ਜੀ। ਸਭ ਤੋਂ ਵੱਡੀ ਗੱਲ ਪਰ ਸੰਧੂ ਸਾਹਿਬ ਹੈ ਠੰਡੀ ਬੜੀ ਆ। ਆਏ ਕਰਮਾਂ ਵਾਲੀ ਭਾਵੇਂ ਜੱਫੀ ਪਾ ਕੇ ਬਹਿ ਜਾਓ, ਗੱਲ ਹੀ ਕੋਈ ਨਹੀਂ ਆਵੇ।
ਅੱਛਾ ਲਓ ਜੀ, ਵਾਕਿਆ ਹੀ ਬਰਫੀ ਆ ਨਾ, ਇਦਾਂ ਦੀਆਂ ਮਈਆਂ ਚਾਹੀਦੀਆਂ ਏ ਲੇਵੇ ਦੀਆਂ ਬੰਤਰ ਦੀਆਂ।
ਹਾਂ, ਹਾਂ,
ਕਿੰਨਾ ਮੁੱਲ ਕਰਦੇ, ਕਿੰਨੇ ਦੀ ਦੇ ਦਾਂਗੇ?
ਇੰਨਾ ਕੀ ਕਰਨਾ, ਇੰਨਾ ਹੀ ਮੁੱਲ
ਸੱਚੀ? ਅੱਛਾ, ਕਿੰਨਾ ਫਿਰ ਵੀ?
ਪਝੱਤਰ ਹਜ਼ਾਰ ਮੁੱਲ ਕਰਨਾ ਤੇ ਬਹੱਤਰ ਦੀ ਦੇ ਦਾਂਗੇ ਸਿਰਫ।
ਹਾਂ, ਸਿਰਫ ਜਾਇਜ਼ ਆ, ਨਹੀਂ ਘਟਾਉਣਾ ਨਹੀਂ ਆਪਾਂ, ਕਿਉਂਕਿ ਜਿਹੜੀ ਚੀਜ਼ ਨੂੰ ਜਾਇਜ਼ ਕੀਤਾ ਨਾ ਉਹਨੂੰ ਜਾਇਜ਼ ਹੀ ਆਖਣਾ ਚਾਹੀਦਾ।
ਨਾ ਘਾਟਾ ਵਾਧਾ ਨਹੀਂ।
ਦਿਲ ਕਰਦਾ ਜਿਵੇਂ ਵਾਰ-ਵਾਰ ਪਾਉ ਤੇਰੀਆਂ ਮਹੀਂ ਖਲਾਈ ਜਾਈਏ, ਇਹਦੇ ਜਿੱਡੀਆਂ ਸੋਹਣੀਆਂ ਏ। ਪਿੱਛੋਂ ਥਣ ਲੇਵਾ ਬੜਾ ਖੂਬਸੂਰਤ ਆ। ਆ ਤੇ ਆ ਉਦੋਂ ਆਂਦੀ ਹਟ ਚੁੱਪਰਾ ਹੈ, ਇਹ ਪਿਓਰ ਆ ਗਈ ਹਨਾ।
ਆ ਵੀ ਸੰਧੂ ਸਾਹਿਬ ਆ ਵੀ ਵੇਖੋ ਭਾਈ, ਕੋਕਾ ਹੀ ਇਹ ਵੀ ਪਿਓਰ ਪਿਓਰ ਨੀਲੀ ਦੇ।
ਲੱਤਾਂ ਲੁੱਤਾਂ ਵੀ ਇਹਦੀਆਂ ਖੁਰ ਵੀ ਧੁਵੇ ਆ ਤੇ ਬਿੱਲੀ ਮਣਕੀ ਵੀ ਅੱਖ ਹਨਾ।
ਹਾਂ
ਇਹ ਉਦੋਂ ਵੀ ਜ਼ਿਆਦਾ ਪੱਧਰ ਲੇਵਾ ਲੂਵਾ ਪੰਡ ਲਾਈ ਬੈਠੀ ਆ। ਐਰ ਕੀ ਭਾਊ ਛਾ ਗਿਆ ਤੂੰ ਹੈ। ਝੋਟੀਆਂ ਦੋਵੇਂ ਹੀ ਮੈਂ ਬ੍ਰਾਂਡਡ ਜੇ ਪੀਸ ਕੱਢ ਲੈਂਦੇ।
ਸੰਧੂ ਸਾਹਿਬ, ਗੱਲ ਤੇ ਇਹ ਆ ਵੀ ਚੰਗੇ ਡੰਗਰ ਦਾ ਚੰਗਾ ਹੀ ਮੁੱਲ ਪੈਂਦਾ, ਪਰ ਆਪਾਂ ਮੁੱਲ ਵੀ ਨਹੀਂ ਕਰਨਾ।
ਨਹੀਂ, ਬਹੁਤ ਖੂਬਸੂਰਤ ਆ। ਨਹੀਂ, ਦੋਵੇਂ ਸੋਹਣੀਆਂ, ਹਾਈਟ ਹੂਟ ਵੀ ਚੰਗੀ ਦੋਵਾਂ ਦੀ, ਤੇ ਥਣ ਲੇਵਾ ਵੀ ਬੜਾ ਪੱਧਰ ਆ ਕਰਮਾਂ ਵਾਲੀਆਂ ਨੂੰ ਲੱਗਾ ਹੈ।
ਹਾਂਜੀ,
ਟੌਪ ਦੇ ਨਗੀਨੇ ਵਰਗੀ ਕੱਢ ਮਾਰੇ ਭਾਊ ਤੂੰ। ਬਾਕੀ ਨੀਲੀ ਰਾਵੀ ਦੇ ਵਿੱਚ ਸੱਜਣੋ ਪਿਓਰ ਆਉਂਦੀ ਆ, ਅਗਲੇ ਪੈਰ ਤੇ ਵੀ ਦੇਖ ਸਕਦੇ ਨਿਸ਼ਾਨ ਹੈਗਾ।
ਇਹ ਵੀ ਠੰਡੀ ਜੀ। ਇੱਧਰ ਰੱਖੋ, ਲਓ ਇੱਧਰ ਜਿੱਦਾਂ ਮਰਜ਼ੀ ਹੱਥ ਲਾਈ ਜਾਵੇ, ਕੋਈ ਪਰਵਾਹ ਨਹੀਂ ਉਹਨੂੰ।
ਠੀਕ ਆ, ਲੈ ਵਾਕਈ ਨਹੀਂ ਵਾਕਈ ਬੰਤਰ ਬੜੀ ਆ, ਤੇ ਥੱਲੇ ਠੋਡੀ ਦੇ ਵੀ ਨਿਸ਼ਾਨ ਆ, ਬਿੱਲੀ ਮਣਕੀ ਆਖਿਆ। ਇਹਦਾ ਭਾਊ ਜੀ ਕਿੰਨਾ ਦੁੱਧ ਹੋਊਗਾ ਨਾ ਲੋ?
ਇਹਦਾ ਦਸ ਕਿਲੋ,
ਇਹਨੂੰ ਸੂਈ ਨੂੰ ਅੱਠ ਦਸ ਦਿਨ ਹੋ ਗਏ ਨਾ
ਅੱਠ ਦਸ ਦਿਨ ਇਹਨੂੰ ਸੂਈ ਨੂੰ ਹੋ ਗਿਆ ਵੇਖੋ।
ਆ ਬੱਚਾ ਨਾ।
ਹਾਂ,
ਲੋ ਜੀ, ਤੇ ਫਿਰ ਮੁੱਲ ਕਿੰਨਾ ਕਰ ਦਈਏ? ਸਿਰਫ ਜਾਇਜ਼ ਜਾਇਜ਼ ਹੀ ਕਿੰਨਾ, ਕਿੰਨੇ ਦੀ?
ਇਹਦਾ ਵੀ ਇੰਨਾ ਹੀ ਮੁੱਲ ਕਰਨ ਨੂੰ ਪਝੱਤਰ ਕਰ ਦਈਏ ਤੇ ਤਿਹੱਤਰ ਹਜ਼ਾਰ ਦੀ ਛੱਡਣੀ ਆ ਨਾ।
ਤਿਹੱਤਰ ਹਜ਼ਾਰ ਦੀ। ਬਿੱਲੀ ਮਣਕੀ ਬੋਲੀ ਨੀਲੀ ਰਾਵੀ, ਮੈਂ ਨਾ ਕਮਾਲ ਹੋ ਗਈ ਹੈ।
ਹਾਂ ਹਾਂ ਨਾ ਨੀਲੀ ਰਾਵੀ। ਹਾਂ,
ਚੱਡਾ ਵੇਖੋ, ਥਣ ਚੱਡਾ ਬਹੁਤ ਸੋਹਣਾ ਲੱਗਾ।
ਬਾਕੀ ਠੰਡੀਆਂ ਧੀਰੀਆਂ, ਠੰਡੀਆਂ ਧੀਰੀਆਂ ਇੱਧਰ
ਐਨੂੰ ਲਾ ਕੇ ਦਿਖਾਇਓ ਹਨਾ, ਵਾਰ-ਵਾਰ ਚਿੱਤ ਕਰਦਾ ਐਨੂੰ ਐਨੂੰ ਕਰ ਦੋ ਭਾਊ ਹਨਾ, ਚਿੱਤ ਕਰਦਾ ਨਾ ਜਿਵੇਂ ਖਲਾਈ ਜਾਈਏ ਜਿੱਡੀ ਪੱਧਰ ਝੋਟੀ ਲੱਗੀ।
ਲਾ ਖਲਾਈ ਹਾਂ, ਐਡੇ ਕਰਮਾਂ ਵਾਲੀ
ਹਾਂ ਨਹੀਂ ਸੋਹਣੀ ਆ, ਸੋਹਣੀ ਆ।
ਠੰਡੀ ਧੀਰੀ। ਹਾਂ,
ਫਿਰ ਨਹੀਂ ਤਾਂ ਹੋਰ ਯਾਰ ਖੜਾ ਦਈਏ, ਬਹੱਤਰ ਬਹੱਤਰ ਦਾ ਜੋੜਾ ਕਰ ਦਈਏ।
ਮਾਨ ਤਾਨ ਕਰ ਦਿਆਂਗੇ ਆਇਆਂ ਦਾ, ਪੰਜ ਸੌ ਮਾਨ ਤੱਕ ਕਰ ਦਿਆਂਗੇ।
ਅੱਛਾ, ਤੇ ਇਹੋ ਹੀ ਆ ਦੋਵੇਂ।
ਹਾਂ,
ਲਓ ਭਾਈ ਸੱਜਣੋ, ਦੋ ਪਸ਼ੂ ਆ ਵੀਰ ਦੇ ਕੋਲ ਤੇ ਬਹੱਤਰ ਹੀ ਬਹੱਤਰ ਹਜ਼ਾਰ, ਇੱਕ ਦਾ ਤਿਹੱਤਰ ਤੇ ਇੱਕ ਦਾ ਬਹੱਤਰ ਦੇ ਵਿੱਚ ਕਿਹਾ ਏ। ਬਾਕੀ ਚਿੱਤ ਕਰਦਾ ਕਿ ਬਾਰ-ਬਾਰ ਆਹ ਜਿਹੜੀ ਨਿੱਕਾ ਪੀਸ ਹੈ ਨਾ ਕਕਾਇਆ, ਇਹਨੂੰ ਖਿਲਾਈ ਜਾਈਏ, ਤੇ ਉਹ ਵੀ ਸੋਹਣੀ ਆ, ਆਰਡਰ ਕੁਆਲਿਟੀ ਉਹਦੀ ਵੀ ਚੰਗੀ ਆ।
ਤੰਗ ਨਾ ਕਰਿਓ।
ਉਮੀਦ ਕਰਦੇ ਤੁਹਾਡੇ ਮਨ ਨੂੰ ਲੱਗਣਗੀਆਂ, ਸਾਡੇ ਮਨ ਨੂੰ ਤੇ ਲੱਗੀਆਂ, ਕਿਉਂਕਿ ਬਹੁਤ ਸੋਹਣੀਆਂ ਦੋਵੇਂ ਨੀਲੀ ਰਾਵੀ ਚ ਆ। ਬਿੱਲੀ ਮਣਕੀ ਆਖਿਆ ਦੋਵਾਂ ਦੀ ਸੋਹਣੀਆਂ ਏ। ਆਪਣੀ ਤਸੱਲੀ ਕਰਕੇ ਫਿਰ ਲੈ ਕੇ ਜਾਇਓ, ਫਰਜ਼ ਬਣਦਾ ਤੁਹਾਡਾ। ਸਾਡਾ ਕੰਮ ਵੀਡੀਓ ਬਣਾਉਣਾ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ।